ਅੰਮ੍ਰਿਤਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਜਿੰਨੇ ਵੀ ਕਿਸਾਨਾਂ ਦਾ ਇੱਥੇ ਝੋਨਾ ਡੁੱਬਾ ਹੋਇਆ ਵਾ ਜਾਂ ਜਿਹੜਾ ਪਿਛਲੇ ਸਾਲ ਦੀ ਮੱਤ ਰਹਿ ਗਈ ਹੋਈ ਸੀ, ਉਹ ਸਾਰੀਆਂ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ ਦੁਬਾਰਾ ਤੋਂ। ਤੇ ਕਿਸਾਨ ਕਿਉਂਕਿ ਪਹਿਲਾਂ ਬਹੁਤ ਥੱਲੇ ਲੱਗੇ ਹੋਏ ਆ ਤੇ ਹੋਰ ਮਾਰਾਂ ਵੀ ਬਹੁਤ ਝੱਲਣ ਨੂੰ ਮਿਲਦੀਆਂ ਵਾ, ਜਿਹੜੀਆਂ ਮੰਡੀਆਂ ਦੀਆਂ ਰੇਟਾਂ ਤੋਂ ਲੈ ਕੇ ਤੇ ਜੋ ਵੀ ਆਪਾਂ ਅਹ, ਸਹੂਲਤਾਂ ਨਹੀਂ ਮਿਲ ਪਾਉਂਦੀਆਂ ਪੂਰੀਆਂ, ਤੇ ਉੱਤੋਂ ਜਿਹੜੀ ਇਹ ਕੁਦਰਤ ਦੀ ਮਾਰ ਆ, ਇਹ ਇੱਕ ਅਨੋਖੀ, ਇਹਦੇ ਵਿੱਚ ਸਾਡਾ ਕੋਈ ਕੰਟਰੋਲ ਵੀ ਹੈ ਨਹੀਂਗਾ। ਪਰੰਤੂ ਸਰ ਕਿਸਾਨ ਹਰ ਵਾਰੀ ਪਿੱਛੇ ਰਹਿ ਜਾਂਦਾ, ਹਰੇਕ ਨੂੰ ਮੁਆਵਜ਼ਾ ਮਿਲ ਜਾਂਦਾ, ਪਰ ਕਿਸਾਨ ਜਿਹੜਾ ਵਾ ਹਰ ਵਾਰੀ ਰੋਂਦਾ ਆ, ਕੁਰਲਾਉਂਦਾ ਤੇ ਅਖੀਰ ਤੇ ਜਾ ਕੇ ਇਹਦੀ ਫਿਰ ਸੁਣੀ ਜਾਂਦੀ।
ਤੁਹਾਡੇ ਪਿੰਡ ਕਿੰਨੀ ਕੁ ਜਿਹੜੀ ਜ਼ਮੀਨ ਪ੍ਰਭਾਵਿਤ ਹੋਈ ਆ ਵੇਈ ਦੇ ਪਾਣੀ ਨਾਲ?
ਅਹ ਸਾਢੇ ਕੁ ਤਿੰਨ ਸੌ ਕਿੱਲਾ ਜਿਹੜਾ ਜੀ ਹੈਗਾ ਆਪਣਾ ਲਗਭਗ।
ਕੁਝ ਘਰਾਂ 'ਚ ਵੀ ਪਾਣੀ ਭਰਿਆ ਵਾ?
ਘਰਾਂ 'ਚ ਵੀ ਹੈਗਾ ਜੀ, ਜਿਹੜਾ ਵਈਂ ਦੇ ਲਾਗੇ ਘਰ ਆ ਉਹਨਾਂ ਦੇ ਵਿੱਚ ਥੋੜਾ ਥੋੜਾ ਪਹੁੰਚ ਰਿਹਾ ਜੀ।
ਉਹਨੇ ਦੇਖਿਆ ਕਿ ਕੁਝ ਨੌਜਵਾਨ ਪੀਣ ਵਾਲਾ ਪਾਣੀ ਲੈ ਕੇ ਜਾ ਰਹੇ, ਉੱਥੇ ਪਾਣੀ ਖਰਾਬ ਹੋ ਗਿਆ ਪੀਣ ਵਾਲਾ ਵੀ ਅੰਦਰ?
ਹਾਂਜੀ ਹਾਂਜੀ
ਪੀਣ ਵਾਲਾ ਪਾਣੀ ਦੂਸ਼ਿਤ ਹੋ ਗਿਆ।
ਹਾਂਜੀ।
ਮੇਰਾ ਨਾਮ ਜੀ ਹਰਜੀਤ ਸਿੰਘ ਲੰਬੜਦਾਰ, ਪਿੰਡ ਬੂਸੋਵਾਲ ਤੋਂ ਜੀ।
ਕਿੰਨਾ ਕੁ ਪਾਣੀ ਬਾਈ ਇੱਥੇ ਪ੍ਰਭਾਵਿਤ ਕਰ ਰਿਹਾ ਵਾ?
ਸਾਡਾ ਪਾਣੀ ਚਾਰ ਤੋਂ ਪੰਜ ਫੁੱਟ ਪਾਣੀ ਹੈਗਾ ਜੀ ਇੱਧਰ।
ਵੇਈ ਦੀ ਪਾਣੀ ਹੈ?
ਵਈਂ ਦਾ ਪਾਣੀ ਡਾਫ ਵੈਕ ਲੱਗੀ ਵਈਂ ਦੀ, ਕੋਈ ਪਿੱਛੋਂ ਹੁਣ ਆਈ ਜਾਂਦਾ ਜਿੱਦਾਂ ਬਰਸਾਤ ਹੋਣ ਡਈ ਹੈ ਜੀ। ਤਾਂ ਪਾਣੀ ਇੱਥੇ ਜੀ ਸੱਤ, ਇਹ ਤਿੰਨ ਤੋਂ ਚਾਰ ਸੌ ਕਿੱਲਾ ਸਾਡੇ ਜਿਹੜਾ ਨਾ ਰਕਬਾ ਦਾ ਸੁਲਤਾਨਪੁਰ ਤੋਂ ਬੂਸੋਂ ਸੜਕ ਆਉਂਦੀ ਏ, ਉਹਦੇ ਖੱਬੇ ਪਾਸੇ ਚਾਰ ਸਾਢੇ ਚਾਰ ਸੌ ਕਿੱਲਾ ਏਕੜ ਡੁੱਬ ਗਿਆ ਜੀ।
ਕਿੰਨੀ ਕੁ ਫਸਲ ਪ੍ਰਭਾਵਿਤ ਹੋਈ ਹੈ? ਕਿਹੜੀ ਕਿਹੜੀ ਫਸਲ ਲੋਕਾਂ ਦੀ ਪ੍ਰਭਾਵਿਤ ਹੋਈ ਹੈ?
ਲੋਕਾਂ ਦੇ ਝੋਨਾ ਹੈ ਜੀ ਤੇ ਪੱਠੇ ਆ ਡੰਗਰਾਂ ਦਾ, ਪਸ਼ੂਆਂ ਦਾ ਚਾਰਾ ਚਾਰਾਂ ਦਾ, ਤੂੜੀ ਖਰਾਬ ਹੋਈ ਕਾਫੀ ਘਰਾਂ ਦੀ। ਇੱਧਰ ਪੱਚੀ ਤੀਹ ਘਰ ਹੈਗੇ ਨੇ ਜਿਨ੍ਹਾਂ ਦਾ ਬਿਲਕੁਲ ਹੀ ਪੱਠਾ ਇੱਕ ਵੀ ਰਿਹਾ, ਤੂੜੀ ਵੀ ਲੋਕਾਂ ਨੇ ਗਲ ਗਈ ਵਿਚਾਰਿਆਂ ਦੀ, ਦਾਣੇ ਲੋਕਾਂ ਕਈਆਂ ਦੇ ਖਾਣ ਜਿਹੜੇ ਉਹ ਵੀ ਰੱਖੇ ਖਰਾਬ ਹੋ ਗਏ ਆ ਬੀਜ ਵਾਸਤੇ ਵਿਚਾਰਿਆਂ ਦੇ ਜੀ।
ਸੁਣਨ ਚ ਆਇਆ ਕਿ ਦੋ ਹਜ਼ਾਰ ਤੇਈ ਚ ਵੀ ਇਹ ਘਰਾਂ ਨੂੰ ਮਾਰ ਪਈ ਸੀ ਇੱਥੇ।
ਦੋ ਹਜ਼ਾਰ ਤੇਈ ਨੂੰ ਵੀ ਬਹੁਤ ਜ਼ਿਆਦਾ ਮਾਰ ਪਈ ਸੀ, ਉਦੋਂ ਵੀ ਸਰਕਾਰ ਨੇ ਕੁਝ ਨਹੀਂ ਦਿੱਤਾ। ਦੋ ਸਾਡੇ ਘਰ ਲੱਗਦੇ ਵਿਚਾਰੇ, ਉਹ ਹੈਗੇ ਸ਼ਾਹ ਵਾਲੇ ਚੱਲ, ਪਰ ਸਾਡੀ ਹੱਦ 'ਚ ਬੈਠੇ ਬੂਸਲ ਵਾਲੇ 'ਚ, ਉਹਨਾਂ ਦੇ ਬਿਲਕੁਲ ਹੀ ਘਰ ਸਾਡਾ ਹੈਗਾ ਜੀ। ਅੱਜ ਤੱਕ ਵੀ ਜਾ ਕੇ ਵੇਖ ਲਓ, ਉਹਨਾਂ ਤੰਬੂ ਲੱਗਾ ਵਿਚਾਰਿਆਂ ਦੇ, ਕਿਸੇ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਜੀ ਵਿਚਾਰਿਆਂ ਦੇ।
ਹੁਣ ਮੰਗ ਕਰਨੀ ਚਾਹੁੰਦੇ ਸਰਕਾਰ?
ਅਸੀਂ ਤੇ ਇਹੋ ਮੰਗ ਕਰਨੇ ਬੰਦੇ, ਜਿਹਦਾ ਜਿਹਦਾ ਨੁਕਸਾਨ ਹੋਇਆ ਕੋਈ, ਉਹਨੂੰ ਪਹਿਲੀ ਸਭ ਤੋਂ ਪਹਿਲਾਂ ਤਾਂ ਚਾਰਾ ਮੁਹੱਈਆ ਜ਼ਰੂਰ ਕਰਾਓ ਉਹਨਾਂ ਦਾ। ਤੇ ਡੰਗਰਾਂ ਦਾ ਬਹੁਤ ਔਖਾ ਵਿਚਾਰਿਆਂ ਦਾ, ਇੱਕ ਉੱਪਰੋਂ ਰੱਬ ਦੀ ਕਰੋਪੀ ਏ, ਉਹ ਨਹੀਂ ਹਟਦਾ, ਮਾਲ ਡੰਗਰ ਦਾ ਬਹੁਤ ਔਖਾ ਹੈ ਜੀ। ਤਾਂ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਵੀ ਜਿੰਨਾ ਵੀ ਨੁਕਸਾਨ ਇਹਦਾ ਛੇਤੀ ਤੋਂ ਛੇਤੀ ਦਿੱਤਾ ਜਾਵੇ ਇਹਨਾਂ ਨੂੰ। ਜਿਹੜਾ ਘਰ ਢੱਠੇ ਨੇ ਉਹਨਾਂ ਦਾ ਵਿਚਾਰਿਆਂ ਦਾ ਜ਼ਰੂਰ ਘਰ ਬਣਾ ਕੇ ਦਿੱਤੇ ਜਾਣ। ਦੋ ਘਰ ਨੇ ਵਿਚਾਰੇ ਬਹੁਤ ਗਰੀਬ ਨੇ, ਬਿਲਕੁਲ ਹੀ ਘੱਟ ਹੈਗਾ ਉਹਨਾਂ ਦਾ ਜੀ।
ਕਹਿਣਾ ਚਾਹੁੰਦੇ ਹੋ?
ਬਿਕਰਮਜੀਤ ਸਿੰਘ ਸਰਪੰਚ ਪਿੰਡ ਬੂਸੋਵਾਲ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਡੇ ਆ ਕਾਲੀ ਵਈਂ ਦੀ ਜਿਹੜੀ ਮਾਰ ਪਾਣੀ ਦੀ ਹੋਈ ਆ, ਉਹਦੇ ਵਿੱਚ ਸਾਰੇ ਅੱਜ ਇਕੱਠੇ ਹੋਏ ਪਿੰਡ ਵਾਲੇ ਇਕੱਤਰ ਹੋਏ ਆ, ਵੀਹ ਪੱਚੀ ਘਰ ਪਾਣੀ ਦੀ ਲਪੇਟ ਵਿੱਚ ਆਏ ਆ, ਜਿਹਦੇ ਵਿੱਚ ਭੱਠਾ ਧੱਕਾ ਸਾਰਿਆਂ ਦਾ ਖਤਮ ਹੋ ਗਿਆ ਜੀ। ਤੇ ਉੱਤੋਂ ਬਰਸਾਤ ਨਹੀਂ ਆਉਂਦੀ ਪਈ, ਉਹਦੇ ਕਰਕੇ ਬਹੁਤ ਦਿੱਕਤ ਆ।
ਕਿੰਨੇ ਕਿੰਨੇ ਫੁੱਟ ਪਾਣੀ ਭਰ ਚੁੱਕਾ ਵਾ?
ਪਾਣੀ ਪੰਜ ਵੀ ਹੈਗਾ, ਚਾਰ ਵੀ ਹੈਗਾ, ਜਿੱਦਾਂ ਨਿਵਾਣ ਆ ਉਚਾਈ ਦੇ ਹਿਸਾਬ ਨਾਲ ਜੀ।
ਕਿਹੜੀ ਕਿਹੜੀ ਫਸਲ ਬੀਜੀ ਜ਼ਿਮੀਂਦਾਰ?
ਫਸਲ ਝੋਨੇ ਆ, ਪੱਠੇ ਆ ਜੀ।
ਕਿੰਨੇ ਕੁ ਏਕੜ ਜਿਹੜਾ ਤੁਹਾਡਾ ਖਰਾਬ ਹੋਇਆ?
ਸਾ ਲਗਭਗ ਸਾਢੇ ਤਿੰਨ ਸੌ ਏਕੜ ਮਿਆਣੀ ਵਾਲੇ ਪੁਲ ਤੋਂ ਲੈ ਕੇ ਭਾਗੋ ਬੁੱਢੇ ਤੱਕ ਜੀ, ਨਦੀਆਂ ਪਾਰ ਵੀ ਜਿਹੜਾ ਰਕਬਾ ਪਿੰਡ ਦਾ ਬੂਸੋਵਾਲ ਦਾ ਜੀ।
ਕੋਈ ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਹੋ?
ਇਹੋ ਕਹਿੰਦੇ ਵੀ ਅਸੀਂ ਤੇਈ ਦੇ ਵਿੱਚ ਵੀ ਰਹਿ ਗਏ, ਇਸ ਵਾਰ ਵੀ ਸਾਡੀਆਂ ਗਰਦੌਰੀਆਂ ਕਰਾ ਕੇ ਜੋ ਸਰਕਾਰ ਵੱਲੋਂ ਮੁਆਵਜ਼ਾ ਮਿਲਦਾ ਸਾਡੇ ਪਿੰਡ ਨੂੰ ਦਿੱਤਾ ਜਾਵੇ।
ਫਸਲਾਂ ਖਰਾਬ ਹੋ ਚੁੱਕੀਆਂ ਜਿਹੜੀਆਂ ਹੈਗੀਆਂ ਤਕਰੀਬਨ?
ਤਕਰੀਬਨ ਜਿਹੜੇ ਉੱਚੇ ਆ ਉਹ ਕੋ ਬਚਣਗੇ, ਜਿਹੜੇ ਨਿਵਾਣ ਆ ਤੁਸੀਂ ਪਾਣੀ ਦੇਖ ਹੀ ਰਹੇ ਆ ਪਿੱਛੇ ਉੱਪਰ ਦੀ ਆ ਜੀ, ਉਹਨਾਂ ਦਾ ਕੁਝ ਨਹੀਂ ਕਿਹਾ ਜਾ ਸਕਦਾ।
ਕਾਲੀ ਵੇ ਕਾਲੀ ਵੇ ਚ ਓਵਰਫਲੋ ਹੋਇਆ ਪਾਣੀ?
ਹਾਂਜੀ, ਓਵਰਫਲੋ ਹੋ ਗਏ ਜੀ, ਪਿੱਛੋਂ ਬਰਸਾਤ ਨਹੀਂ ਆਉਂਦੀ, ਉਹ ਵੀ ਇੱਥੇ ਆ ਰਿਹਾ ਜੀ।
ਕਿਤੇ ਨਾ ਕਿਤੇ ਮਾਲਕ ਵੀ ਸਾਥ ਨਹੀਂ ਦੇ ਰਿਹਾ ਕਿਸਾਨ।
ਨਹੀਂ ਨਹੀਂ, ਮਾਲਕ ਵੀ ਨਹੀਂ, ਉਹ ਵੀ ਡਾਢਾ ਹੋਇਆ ਪਿਆ ਜੀ ਇਸ ਟਾਈਮ, ਹਟਦਾ ਨਹੀਂ ਪਿਆ ਜੀ।